ਇਸ ਗੱਲ ਦਾ ਜਵਾਬ ਦੇਵੇ। ਸੋ ਇਸ ਕਰਕੇ ਅੱਜ ਸਾਡਾ ਭਰਾ ਭਾਨਾ, ਜਿਹਨੇ ਇੱਕ ਕਰੋੜ ਤੋਂ ਉੱਪਰ ਪੈਸਾ ਲੋਕਾਂ ਦਾ ਵਾਪਸ ਕਰਾਇਆ, ਅੱਜ ਸਾਨੂੰ ਲੋੜ ਆ ਉਹ ਬੰਦੇ ਦੇ ਨਾਲ ਖੜਨ ਦੀ। ਠੀਕ ਹੈ ਜੀ, ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਰਫਤਾਰ ਰਾਏ ਤੇ ਬੇਨਤੀ ਸਿਰਫ ਇੱਕ ਦੋ ਮਿੰਟ ਲਈ ਹੈ ਕਿ ਇੱਕ ਤਾਂ ਸਾਰੇ ਆਪਾਂ ਬਹਿ ਜਾਈਏ, ਬਾਈ ਬਣ ਕੇ ਬਹਿ ਜਾਓ ਵੀਰੇ, ਬੁਲਾਰੇ ਸਾਰੇ ਆ ਚੁੱਕੇ ਨੇ। ਜਿਵੇਂ ਪੰਜਾਬ ਦੇ ਵੱਖ-ਵੱਖ ਪਾਰਟੀਆਂ ਤੋਂ ਰਾਜਨੀਤਿਕ ਲੀਡਰ, ਚਾਹੇ ਸੁਖਪਾਲ ਸਿੰਘ ਖਹਿਰਾ ਹੋਣ, ਚਰਨਜੀਤ ਸਿੰਘ ਚੰਨੀ ਹੋਣ, ਪਰਮਿੰਦਰ ਸਿੰਘ ਢੀਂਡਸਾ ਹੋਣ ਅਤੇ ਹੋਰ ਵੀ ਸਾਡੇ ਕੋਲੇ ਪਹੁੰਚ ਰਹੇ ਨੇ, ਉਹਨਾਂ ਨੂੰ ਸਮਾਂ ਦੇਣਾ ਹੈ। ਹੁਣ ਮੈਂ ਬੇਨਤੀ ਕਰੂੰਗਾ ਬਲਦੇਵ ਸਿੰਘ ਸਿਰਸਾ ਜੀ, ਕਿਸਾਨ ਆਗੂ ਨੇ, ਤੁਸੀਂ ਸਾਰੇ ਜਾਣਦੇ ਹੋ, ਉਹ ਆਪਣੇ ਵਿਚਾਰ ਦੋ ਤੋਂ ਤਿੰਨ ਮਿੰਟ ਦੇ ਵਿੱਚ ਖਤਮ ਕਰਨਗੇ। ਨਵਜੋਤ ਸਿੰਘ ਤਲਵੰਡੀ, ਉਹਨਾਂ ਦਾ ਵੀ ਸਵਾਗਤ ਹੈ, ਜੀ ਆਇਆਂ ਕਹਿੰਦੇ ਆ ਜੀ। ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ। ਬਸ ਆਪਾਂ ਬਹਿ ਜਾਈਏ। ਹੁਣ ਆਪਾਂ ਲਗਾਤਾਰ ਜਿਹੜੇ ਵੱਡੇ ਬੁਲਾਰੇ ਨੇ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਜੀ ਸਿਰਸਾ ਜੀ।
ਅੱਜ ਕੋਟ ਦੋਨਾ ਨਗਰ ਦੇ ਵਿੱਚ ਭਾਨੇ ਸਿੱਧੂ ਦੀ ਰਿਹਾਈ ਵਾਸਤੇ ਇਕੱਤਰ ਹੋਏ ਨੌਜਵਾਨੋ, ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੋ ਤੁਹਾਡੇ ਮਨਾਂ ਦੇ ਅੰਦਰ ਜੋਸ਼ ਤੇ ਸਰਕਾਰ ਦੇ ਪ੍ਰਤੀ ਗੁੱਸਾ ਹੈ, ਉਹ ਚੰਗੀ ਤਰ੍ਹਾਂ ਅਸੀਂ ਭਾਂਪ ਰਹੇ ਹਾਂ। ਮੈਂ ਪੰਜਾਬ ਸਰਕਾਰ ਨੂੰ ਇਸ ਸਟੇਜ ਤੋਂ ਇੱਕ ਅਪੀਲ ਕਰਦਾ, ਵੈਸੇ ਅਪੀਲਾਂ ਤਾਂ ਨਹੀਂ ਕਰਨੀਆਂ ਚਾਹੀਦੀਆਂ ਨੇ, ਪਰ ਸਾਨੂੰ ਸਟੇਜ ਤੋਂ ਬੜਾ ਸੋਚ ਸਮਝ ਕੇ ਬੋਲਣਾ ਪੈਂਦਾ।
ਇੱਕ ਤਾਂ ਫਿੱਕੀ ਚਾਹ ਪਿਆ ਦੀ ਯਾਰ, ਦੋ ਗਲਾਸ। ਰਾਜੂ ਨੂੰ ਇੱਕ ਗੱਲ ਸੁਣ, ਪਾਣੀ ਭੇਜ ਦਿੱਤਾ।
ਮੈਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਜਿਹੜੇ ਰਸਤੇ ਅਪਣਾ ਲਏ ਹਨ, ਖਾਸ ਕਰਕੇ ਭਗਵੰਤ ਮਾਨ, ਅੱਜ ਉਸੇ ਹੀ ਅਮਿਤ ਸ਼ਾਹ ਤੇ ਮੋਦੀ ਚੁਣ ਲਈ, ਜਿਨ੍ਹਾਂ ਨੇ ਕਿਸਾਨਾਂ ਦੇ ਖਿਲਾਫ ਇਹ ਕਾਲੇ ਕਾਨੂੰਨ ਲਿਆਂਦੇ ਸੀ, ਉਹਨਾਂ ਦੇ ਰਸਤੇ ਤੇ ਅਤੇ ਪਹਿਲੇ ਦੇਸ਼ ਦੇ ਹੁਕਮਰਾਨ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲੇ ਕਰਕੇ ਸਿੱਖ ਕੌਮ ਦੀਆਂ ਭਾਵਨਾਵਾਂ ਠੇਸ ਪਹੁੰਚਾਈ ਅਤੇ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਖਤਮ ਕਰਨ ਵਾਸਤੇ ਭਾਰਤ ਦੀ ਫੌਜ ਨੂੰ ਭੇਜਿਆ ਸੀ। ਪਰ ਭਾਰਤ ਦੀ ਫੌਜ ਨੇ ਪੂਰਾ ਤਣ ਲਾ ਲਿਆ। ਸੰਤ ਭਿੰਡਰਾਂ ਵਾਲਿਆਂ ਨੂੰ ਸਰੀਰਕ ਤੌਰ ਤੇ ਤਾਂ ਤੁਸੀਂ ਜਿਹੜਾ ਸੀ ਉਹ ਸ਼ਹੀਦ ਕਰਤਾ, ਪਰ ਸੰਤ ਭਿੰਡਰਾਂ ਵਾਲਿਆਂ ਦੀ ਸੋਚ ਆ ਜਿਹੜੇ ਲੋਕ ਨੇ ਇਹ ਸਾਰੇ ਉਹਨਾਂ ਦੀ ਸੋਚ ਤੇ ਚੱਲ ਰਹੇ। ਮੈਂ ਨੌਜਵਾਨੋਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਜਿਸ ਤਰ੍ਹਾਂ ਇਹ ਪੰਜਾਬ ਸਰਕਾਰ ਇਹ ਭਾਨੇ ਸਿੱਧੂ ਦੇ ਉੱਤੇ ਜੋ ਕੇਸ ਪਾਏ, ਉਹਨਾਂ ਬਾਰੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਹ ਕੇਸ ਨਹੀਂ ਪਾਏ ਜਾ ਰਹੇ, ਇਹ ਇੱਕ ਸਿਰਫ ਜਲੀਲ ਕਰਨ ਦਾ ਉਹਨਾਂ ਦੇ ਕੋਲੇ ਰਸਤਾ। ਸੋ ਕੀ ਤੁਸੀਂ ਸਾਰੇ ਇਹ ਚਾਹੁੰਦੇ ਹੋ ਕਿ ਪੰਜਾਬ ਬੁਲੰਦੀਆਂ ਤੇ ਫਿਰ ਪਹੁੰਚੇ? ਜੇ ਚਾਹੁੰਦੇ ਹੋ ਤਾਂ ਜੈਕਾਰਾ ਛੱਡੋ। ਫਿਰ ਇਹ ਕਿਸ ਤਰ੍ਹਾਂ ਬੁਲੰਦੀਆਂ ਤੇ ਜਾ ਸਕਦਾ? ਉਹ ਤਾਂ ਜਾਏਗਾ ਜੇਕਰ ਅਸੀਂ ਪੂਰੀ ਦ੍ਰਿੜਤਾ ਨਾਲ ਅਸੀਂ ਆਪਣੇ ਜੋਸ਼ ਨੂੰ, ਤੁਹਾਡੇ ਜੋਸ਼ ਦੀ ਮੈਂ ਕਦਰ ਕਰਦਾ, ਕਿਉਂਕਿ ਤੁਹਾਡੇ ਜੋਸ਼ ਨੇ ਦਿੱਲੀ ਤਖਤ ਨੂੰ ਜੋ ਕੰਬਾਇਆ ਔਰ ਮੋਦੀ ਦੀ ਧੌਣ ਤੋਂ ਧੌਣ ਤੋਂ ਜੋ ਕਿੱਲਾ ਕੱਢਿਆ ਸੀ, ਉਹ ਤੁਹਾਡੇ ਨੌਜਵਾਨਾਂ ਦੀ ਬਦੌਲਤ ਸੀ। ਪਰ ਕੁਝ ਸਾਡੇ ਲੋਕਾਂ ਤੋਂ ਗਲਤੀਆਂ ਹੋਈਆਂ। ਅੱਜ ਤੱਕ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਕਦੇ ਵੀ ਲੋਕਾਂ ਨੇ ਲੀਡਰਾਂ ਨਾਲ ਧੋਖਾ ਨਹੀਂ ਕੀਤਾ। ਜਦੋਂ ਵੀ ਧੋਖਾ ਕੀਤਾ, ਉਦੋਂ ਕੌਮ ਦੇ ਨਾਲ, ਸੰਗਤਾਂ ਦੇ ਨਾਲ, ਲੀਡਰਾਂ ਨੇ ਕੀਤਾ। ਸੋ ਆਉਣ ਵਾਲੇ ਸਮੇਂ ਵਿੱਚ ਅਸੀਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਅਸੀਂ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਆਏ ਸਾਂ, ਔਰ ਜੇ ਕਿਤੇ ਉਸ ਟਾਈਮ ਤੇ ਹੋਰ ਹਫ਼ਤੇ ਲਾ ਦਿੰਦੇ, ਅੱਜ ਸਾਨੂੰ ਨਾ ਦਿੱਲੀ ਦੇ ਖਿਲਾਫ ਧਰਨੇ ਲਾਉਣ ਦੀ ਲੋੜ ਪੈਂਦੀ, ਨਾ ਤੇਰਾਂ ਫਰਵਰੀ ਨੂੰ ਜੋ ਤੋਂ ਦਿੱਲੀ ਕੂਚ ਦਾ ਨਾਅਰਾ ਦਿੱਤਾ ਨਾ ਦੇਣਾ ਪੈਂਦਾ, ਨਾ ਭਾਨੇ ਸਿੱਧੂ ਵਰਗੇ ਜੇਲ੍ਹਾਂ 'ਚ ਬੰਦ ਹੁੰਦੇ, ਕਿਉਂਕਿ ਸਾਡੇ ਕੋਲੇ ਇੱਕ ਬਹੁਤ ਵੱਡੀ ਸ਼ਕਤੀ ਸੀ। ਪਰ ਸਾਡੇ ਕੁਝ ਉਹਨਾਂ ਲੋਕਾਂ ਨੇ ਜਿਹੜੇ ਕੁਰਸੀ ਦੀ ਖਾਤਰ ਸੌਦੇਬਾਜ਼ੀਆਂ ਕਰਕੇ ਵਾਪਸ ਆ ਗਏ, ਉਹਨਾਂ ਨੂੰ ਫਿਰ ਅਸੀਂ ਉਸ ਦਿੱਲੀ ਨੂੰ ਜਿਹੜਾ ਉਹ ਹਿਲਾਉਣ ਵਾਸਤੇ, ਮੋਦੀ ਦੀ ਧੌਣ ਚੋਂ ਕਿੱਲਾ ਕੱਢਣ ਵਾਸਤੇ, ਰਹਿੰਦੀਆਂ ਮੰਗਾਂ ਕਿਸਾਨਾਂ ਦੀਆਂ ਪੂਰੀਆਂ ਕਰਾਉਣ ਲਈ ਦਿੱਲੀ ਨੂੰ ਜਿਹੜਾ ਉਹ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਦਾ ਦੂਸਰਾ ਐਲਾਨ ਕੀਤਾ। ਸੋ ਕੀ ਤੁਸੀਂ ਚਾਹੁੰਦੇ ਹੋ ਭਈ ਇਹ ਹੋਵੇ ਜਿਹੜਾ ਵਿਵਾਦ ਆਇਆ ਤੇ ਫਿਰ ਤੇਰਾਂ ਤਰੀਕ ਨੂੰ ਆਪੋ ਆਪਣੀਆਂ ਟਰਾਲੀਆਂ, ਆਪੋ ਆਪਣੇ ਝੰਡੇ ਲਾ ਕੇ ਤੇ ਭਾਈ ਦਿੱਲੀ ਨੂੰ ਕਰ ਦਿਓ ਟਰਾਲੀਆਂ ਦੀਆਂ ਫਿਰ ਲਹੀਰਾਂ ਕੱਟ ਦਿਓ, ਤਾਂ ਹੀ ਅਸੀਂ ਜਿਹੜਾ ਇਹ ਆਪਣੇ ਮਸਲੇ ਹੱਲ ਕਰਾ ਸਕਦੇ ਹਾਂ। ਨਹੀਂ ਤਾਂ ਜਿਵੇਂ ਇਹ ਸ਼ਬਦ ਦੇ ਨਾਲ ਇਹ ਸਾਰੇ ਇੱਕ ਨੇ। ਆ ਮੈਂ ਖਬਰ ਸੁਣਾਉਣੀ ਚਾਹੁੰਦਾ ਤੁਹਾਨੂੰ, ਮੈਂ ਖਬਰ ਪੜ੍ਹ ਕੇ ਨਹੀਂ ਸੁਣਾਉਣੀ, ਸਿਰਫ ਇਹ ਉਹ ਅਖਬਾਰ ਹੈ, ਇਹ ਅਖਬਾਰ ਜਿਹੜੀ ਆ ਬੰਬਈ ਤੋਂ ਛਪੀ ਹੈ। ਇਹ ਚੌਵੀ ਅਪ੍ਰੈਲ ਦੋ ਹਜ਼ਾਰ ਤੇਈ ਦੀ ਅਖਬਾਰ ਹੈ। ਇਹ ਕੀ ਲਿਖਿਆ ਅਖਬਾਰ 'ਚ? ਇਹ ਅਖਬਾਰ ਦੇ ਵਿੱਚ ਜਦੋਂ ਅੰਮ੍ਰਿਤਪਾਲ ਨੂੰ ਅਰੈਸਟ ਕੀਤਾ ਗਿਆ, ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਿਆ ਗਿਆ, ਤੇ ਫਿਰ ਜਿਹੜੀਆਂ ਪੂਰੇ ਭਾਰਤ ਦੀਆਂ ਅਖਬਾਰਾਂ ਹਿੰਦੁਸਤਾਨ ਦੇ ਰੰਗ ਵਿੱਚ ਰੰਗੀਆਂ ਹੋਈਆਂ ਨੇ, ਜਿਹੜੀਆਂ ਕੌਮ ਸਿੱਖ ਕੌਮ ਨੂੰ ਇਹ ਦੇਖਣਾ ਪਸੰਦ ਨਹੀਂ ਕਰਦੇ, ਆਹ ਪੱਗਾਂ ਜਿਹੜੀਆਂ ਇਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ, ਜਿਹੜੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਨੂੰ ਨਹੀਂ ਮੰਨਦੇ, ਜਿਹੜੇ ਲੋਕ ਸੰਤ ਜਰਨੈਲ ਸਿੰਘ ਨੂੰ ਤੇ ਉਹਨਾਂ ਦੇ ਨਾਲ ਪਿੱਛੇ ਚੱਲਣ ਵਾਲਿਆਂ ਨੂੰ ਅੱਤਵਾਦੀ, ਆਤੰਕਵਾਦੀ, ਦੇਸ਼ ਧਰੋਹੀ ਕਹਿੰਦੇ ਨੇ, ਅੱਜ ਉਹਨਾਂ ਲੋਕਾਂ ਨੂੰ ਕਿਸ ਤਰੀਕੇ ਨਾਲ ਬਦਨਾਮ ਕੀਤਾ ਜਾ ਰਿਹਾ। ਕਿਉਂਕਿ ਤੁਸੀਂ ਜਦੋਂ ਦਿੱਲੀ ਦੇ ਚਾਰ ਚੁਫੇਰੇ ਬਾਰਡਰਾਂ ਤੇ ਬੈਠੇ ਤੇ ਜਿਹੜੇ ਕਹਿੰਦੇ ਸੀ ਸਿੱਖ ਅੱਤਵਾਦੀ, ਸਿੱਖ ਆਤੰਕਵਾਦੀ, ਸਿੱਖ ਦੇਸ਼ ਧਰੋਹੀ, ਤੇ ਤੁਸੀਂ ਪੰਜਾਬ ਤੋਂ ਚੱਲ ਕੇ ਜਦੋਂ ਦਿੱਲੀ ਨੂੰ ਘੇਰਾ ਪਾਇਆ ਤੇ ਫਿਰ ਤੁਹਾਡੀ ਦਸਤਾਰ ਪੂਰੀ ਦੁਨੀਆ ਦੇ ਵਿੱਚ ਚਮਕ ਉੱਠੀ ਤੇ ਉਹਨਾਂ ਲੋਕਾਂ ਨੇ ਅੰਮ੍ਰਿਤਪਾਲ ਨੂੰ ਇੱਕ ਹਊਆ ਬਣਾ ਕੇ ਤੇ ਭਾਰਤ ਦੀਆਂ ਸਾਰੀਆਂ ਅਖਬਾਰਾਂ 'ਚ ਉਸ ਅੰਮ੍ਰਿਤਪਾਲ ਦੇ ਬਾਰੇ ਜੋ ਖਬਰਾਂ ਲਿਖੀਆਂ ਗਈਆਂ, ਉਹ ਬੋਲ ਕੇ ਦੱਸਿਆ ਨਹੀਂ ਜਾ ਸਕਦੀਆਂ। ਇੱਕੋ ਇੱਕ ਮਕਸਦ ਉਹ ਕੀ ਕਿ ਦੋ ਹਜ਼ਾਰ ਚੌਵੀ ਦੀਆਂ ਮੋਦੀ ਨੇ ਇਲੈਕਸ਼ਨਾਂ ਜਿੱਤਣ ਵਾਸਤੇ ਇਹ ਸਿੱਖ ਕੌਮ ਨੂੰ ਨਿਸ਼ਾਨਾ ਬਣਾਇਆ। ਸੋ ਅੱਜ ਇਹ ਭਾਨੇ ਸਿੱਧੂ ਦੇ ਸੰਬੰਧ ਵਿੱਚ ਜੋ ਤੁਸੀਂ ਇਕੱਤਰ ਹੋਏ ਹੋ ਨੌਜਵਾਨੋ, ਜੋਸ਼ ਦੇ ਨਾਲ ਹੋਸ਼ ਤੋਂ ਕੰਮ ਲੈਣਾ ਹੈ। ਇਹ ਨਾ ਕਦੇ ਵੀ ਸੋਚਿਓ, ਕਿਉਂਕਿ ਅਸੀਂ ਪਹਿਲਾਂ ਬਹੁਤ ਨੌਜਵਾਨੀ ਦਾ ਘਾਣ ਕਰਾਇਆ ਆ। ਬਾਦਲ ਵਰਗਿਆਂ ਚੰਡਾਲ ਚੌਕਰਦਿਆਂ ਨੇ, ਬਹੁਤ ਸਾਰੇ ਹੋਰ ਲੋਕਾਂ ਨੇ ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ, ਜਿਨ੍ਹਾਂ ਨੇ ਪੰਜਾਬ ਦੇ ਸਕੂਲਾਂ 'ਚ ਸਾਡਾ ਇਤਿਹਾਸ ਵਿਗਾੜਤਾ, ਸਾਡੇ ਗੁਰੂਆਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਸ਼੍ਰੋਮਣੀ ਕਮੇਟੀ ਅਤੇ ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਕਿਤਾਬਾਂ ਲਿਖਾ ਕੇ ਸਾਡੇ ਬੱਚਿਆਂ ਨੂੰ ਇਹ ਇਤਿਹਾਸ ਪੜ੍ਹਾਇਆ। ਕਿਉਂ ਕਿ ਪੰਜਾਬ ਦੇ ਲੋਕਾਂ ਨੇ ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨੀ ਵਰਗੇ ਜਾਂ ਔਰੰਗੇ ਵਰਗਿਆਂ ਨੇ ਜਿਨ੍ਹਾਂ ਦੇ ਦੰਦ ਖੱਟੇ ਕੀਤੇ ਤੇ ਸੋਚਦੇ ਨੇ।
ਸਰਸਾ ਸਾਹਿਬ, ਸਰਸਾ ਸਾਹਿਬ, ਸਰਸਾ ਜੀ, ਮਾਫੀ ਹੈ ਜੀ, ਉਹ ਕਹਿੰਦੇ ਕਿਸੇ ਦਾ ਨਾਮ ਨਾ ਲਓ। ਅਸੀਂ ਪਹਿਲਾਂ ਕਿਹਾ ਸੀ ਕਿਸੇ ਦੇ ਨਾਲ ਤੁਹਾਡਾ ਸਹਿਮਤ ਸਹਿਮਤ ਹੋਣਾ ਅਲੱਗ ਗੱਲ ਹੈ, ਕਿਰਪਾ ਕਰਕੇ ਭਾਨੇ ਦੇ ਮਸਲੇ ਤੇ ਬੋਲੋ।
ਦੇਖੋ, ਗੱਲ ਇਹ ਆ, ਮੈਂ ਮੇਰੀ ਗੱਲ ਸੁਣ ਲਓ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਪਰ ਜੇਕਰ ਅਸੀਂ ਲੋਕਾਂ ਨੂੰ ਇਸੇ ਤਰ੍ਹਾਂ ਹੀ ਭੁਲੇਖੇ 'ਚ ਰੱਖਿਆ ਤੇ ਫੇਰ ਸਾਡਾ ਕੁਝ ਸੌਰਨਾ ਨਹੀਂ। ਜੇਕਰ ਅਸੀਂ ਗੱਦਾਰਾਂ ਨੂੰ ਨਾ ਪਛਾਣਿਆ, ਅੱਜ ਤੁਸੀਂ ਮੀਰ ਮੰਨੂ, ਜ਼ਕਰੀਆ ਖਾਨ, ਔਰੰਗਜ਼ੇਬ ਨੂੰ ਪਾਣੀ ਪੀ ਪੀ ਕੇ ਕੋਸਦੇ ਹੋ, ਜਿਹੜੇ ਅੱਜ ਦੇ ਲੋਕ ਸਾਡੇ ਇਤਿਹਾਸ ਨੂੰ ਵਿਗਾੜ ਰਹੇ, ਜੇ ਅਸੀਂ ਉਹਨਾਂ ਦਾ ਨਾਂ ਨਹੀਂ ਲੈਣਾ ਤੇ ਮੈਂ ਫਤਿਹ ਬੁਲਾ ਦੇਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨੋ, ਹੁਣ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਭਈ ਜੋਸ਼ ਨੂੰ ਹੋਸ਼ ਦੇ ਨਾਲ ਵਰਤਿਓ। ਕਿਤੇ ਅਸੀਂ ਆ ਸਿਰ ਦੇਣੇ ਨਹੀਂ, ਸਿਰ ਦੀ ਵਰਤੋਂ ਕਰਨੀ ਹੈ। ਸਿਰ ਦੀ ਵਰਤੋਂ ਕਰਕੇ ਕਾਨੂੰਨ ਦੇ ਦਾਇਰੇ ਚਲਾ ਕੇ, ਲੋਕ ਸ਼ਕਤੀ ਇਕੱਠੀ ਕਰਕੇ, ਲੋਕ ਲਹਿਰ ਬਣਾ ਕੇ ਤੇ ਅਸੀਂ ਉਹਨਾਂ ਜ਼ਾਲਮਾਂ ਨੂੰ ਲੋਹੇ ਦੇ ਚਣੇ ਚਬਾਉਣੇ ਆ, ਜਿਹੜੇ ਲੋਕ ਅੱਜ ਸਾਡੇ ਨੌਜਵਾਨਾਂ ਨੂੰ ਜਿਹੜੇ ਧੱਕ ਰਹੇ ਆ। ਕਿਵੇਂ ਭੁੱਲ ਜਾਈਏ ਜੇਕਰ ਅਸੀਂ ਔਰੰਗੇ ਨੂੰ, ਮੀਰ ਮੰਨੂ, ਜ਼ਕਰੀਆ ਖਾਨ ਨੂੰ ਨਹੀਂ ਭੁੱਲੇ, ਤੇ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਰ ਜਥੇਦਾਰ, ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਬੱਚਿਆਂ ਨੂੰ ਜਿਨ੍ਹਾਂ ਨੇ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ, ਜਿਨ੍ਹਾਂ ਨੇ ਕਰਵਾਇਆ, ਕੀ ਅਸੀਂ ਉਹਨਾਂ ਦੇ ਨਾਂ ਨਾ ਲਈਏ? ਇਹ ਕਿਵੇਂ ਹੋ ਸਕਦਾ? ਇਹ ਨਹੀਂ ਹੋ ਸਕਦਾ। ਅਸੀਂ ਉਹਨਾਂ ਦੇ ਨਾਂ ਲੈਣੇ ਆ। ਤੁਹਾਡਾ ਜੀ ਕਰੂ ਮੁੜ ਕੇ ਸਟੇਜ ਤੇ ਬੁਲਾਇਓ, ਤੁਹਾਡੇ ਕਹਿਣ ਤੇ ਆਏ ਆ।